ਸਤਿ ਸ਼੍ਰੀ ਅਕਾਲ ਦੋਸਤੋ। ਹਾਂਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਭ ਠੀਕ ਹੋਵੋਗੇ। ਘਰ ਪਰਿਵਾਰ ਕਿੱਦਾਂ? ਠੀਕ ਠਾਕ ਹੈ ਜੀ? ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਬਖਸ਼ੇ। ਹੋਰ ਹਾਂਜੀ, ਗੱਲ ਕਰਦੇ ਮੇਰੀ ਸ਼ਾਇਰੀ ਦੀ, ਤਾਂ ਮੈਂ ਵੀ YouTube 'ਤੇ ਵੀ ਕਾਫੀ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਨੇ। ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਉਸ ਚੀਜ਼ ਨੂੰ, ਤਹਿ ਦਿਲੋਂ ਸਵਾਗਤ ਕਰਦੀ ਹਾਂ ਤੁਹਾਡਾ। ਬਾਕੀ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਸ਼ਾਇਰੀ ਲੈ ਕੇ ਆ ਰਹੀ ਹਾਂ ਛੋਟੀ ਜਿਹੀ। ਜਿੱਦਾਂ ਸੱਪ ਤੇ ਸ਼ਰੀਕ ਡੰਗ ਮਾਰਦੇ ਆ ਨਾ, ਤਾਂ ਦੱਸ ਕੇ ਡੰਗ ਨਹੀਂ ਮਾਰਦੇ ਆ ਨਾ। ਇਸੇ ਟੌਪਿਕ 'ਤੇ ਇੱਕ ਸ਼ਾਇਰੀ ਲਿਖੀ ਹੋਈ ਹੈ। ਕਹਿੰਦਾ, ਸੱਪ ਤਾਂ ਸੱਜਣਾ ਸੱਪ ਹੀ ਰਹਿੰਦਾ, ਚਾਹੇ ਲੱਖ ਕੰਜ ਉਤਾਰ ਦੇਵੇ। ਮਾੜੇ ਟਾਈਮ 'ਤੇ ਸ਼ਰੀਕ ਤੋਂ ਮਦਦ ਨਾ ਮੰਗੀਏ, ਵਕਤ ਆਉਣ 'ਤੇ ਮਿਹਣਾ ਮਾਰ ਦੇਵੇ। ਆਪਣਾ ਯਾਰ ਹੱਥੀਂ ਮਰਵਾਤਾ ਤੇ ਬਗਾਨੇ ਹੱਥ ਹਥਿਆਰ ਦੇਵੇ। ਮਾੜੇ ਵਕਤ ਜਿੱਥੇ ਆਪਣੀ ਨਾਲ ਖੜ੍ਹ ਜੂ, ਉੱਥੇ ਸਾਥ ਨਾ ਬਗਾਨੀ ਨਾਰ ਦੇਵੇ। ਧੰਨਵਾਦ ਜੀ। ਬਾਕੀ ਮੈਨੂੰ ਲਿਖਣ ਦਾ ਸ਼ੌਂਕ ਹੈਗਾ ਥੋੜ੍ਹਾ ਬਹੁਤਾ ਲਿਖ ਲਈਦਾ। ਅਗਰ ਤੁਹਾਨੂੰ ਕੁਝ ਬਾਈ ਮਿਸਟੇਕ ਲੱਗੀ, ਕੁਝ ਗਲਤ ਲਿਖਿਆ ਹੋਵੇ, ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਮੈਂਸ਼ਨ ਕਰ ਦੇਣਾ, ਠੀਕ ਹੈ ਜੀ। ਆਪਾਂ ਆਪਣੀ ਗਲਤੀ ਨੂੰ ਸੁਧਾਰਾਂਗੇ। ਧੰਨਵਾਦ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।